ਕਿਵੇਂ ਮੋਢੇ ਨਾਲ ਮੋਢਾ ਰਲਾ ਕੇ ਚੱਲ ਰਹੀ ਹੈ ਔਰ ਕਿਵੇਂ ਅਸੀਂ ਇਸ ਨਸ਼ਿਆਂ ਦੀ ਲੜਾਈ ਤੋਂ ਨਿਜਾਤ ਪਾਉਣ ਲਈ ਹਰ ਬੰਦਾ ਸੰਘਰਸ਼ਸ਼ੀਲ ਹੈ। ਉਸੇ ਤਹਿਤ ਦੇਖੋ, ਜਿਹੜੀ ਸਾਡੀ ਆਮ ਵਿੱਚ ਕਾਫੀ ਸਾਰੇ ਪ- ਅ, ਪਾਰਟੀ ਦੇ ਇਹੋ ਜਿਹੇ ਬੁਲਾਰੇ ਬੈਠੇ ਨੇ ਜਿਹੜੇ ਬੜਾ ਜਨੂਨੀ ਹੋ ਕੇ ਆਪਣੇ ਅ, ਜਿਹੜੇ ਸੰਦੇਸ਼ ਆ ਉਹ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਨੇ, ਪਰ ਸਮੇਂ ਦੀ ਘਾਟ ਕਰਕੇ ਅਸੀਂ ਥੋੜਾ ਜਿਹਾ ਪ੍ਰੋਗਰਾਮ ਸ਼ੋਰਟ ਰੱਖ ਰਹੇ ਹਾਂ। ਅਗਲੇ ਪਿੰਡ ਦੇ ਵਿੱਚ ਮੈਂ ਗੁਜ਼ਾਰਿਸ਼ ਕਰਾਂਗਾ, ਸਾਡੇ ਜਿੰਨੇ ਕੁ ਬੁਲਾਰੇ ਨੇ ਉਹ ਤਿਆਰ ਰਹਿਣ, ਉੱਥੇ ਆਪਾਂ ਜ਼ਰੂਰ ਇੱਕ ਵਾਰੀ ਸ਼ਿਰਕਤ ਕਰਾਂਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਹ ਵਿਹੜਾ ਭਰਿਆ ਹੋਵੇ ਤਾਂ ਬਹੁਤ ਅੱਛਾ ਲੱਗਦਾ ਕਿ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਸ ਲੜਾਈ ਦੇ ਵਿੱਚ ਸਾਰੇ ਨਾਲ ਆ। ਮੇਰੇ ਖਿਆਲ 'ਚ ਨਸ਼ੇ ਤੋਂ ਬਚਣ ਲਈ ਜਾਂ ਨਸ਼ੇ ਤੋਂ ਆਪਣੇ ਬੱਚਿਆਂ ਨੂੰ ਬਚਾਉਣ ਲਈ ਅਸੀਂ ਸਾਰੇ ਇਕਜੁੱਟ ਆ। ਅਸੀਂ ਚਾਹੁੰਦੇ ਹਾਂ ਕਿ ਇਹ ਨਸ਼ੇ ਦਾ ਕੋਹੜ ਜਿਹੜਾ ਆ, ਇਹਨੂੰ ਆਪਣੇ ਸੂਬੇ ਤੋਂ, ਆਪਣੇ ਘਰਾਂ ਤੋਂ ਬਾਹਰ ਪੁੱਟ ਕੇ ਸੁੱਟ ਦਿੱਤਾ ਜਾਵੇ। ਕਿ ਬਸ ਜਿਵੇਂ ਪਹਿਲਾਂ ਸਰਕਾਰਾਂ ਵੈਸੇ ਟਾਂਗੜਦੀਆਂ ਹੁੰਦੀਆਂ ਸੀ ਜਾਂ ਐਵੇਂ ਚਾਂਗਰਾਂ ਮਾਰਦੀਆਂ ਸੀ, ਉਹੀ ਉਸੇ ਤਰ੍ਹਾਂ ਦੇ ਇਹ ਹੁਣ ਵੀ ਹੋਏਗਾ। ਤਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹਨਾਂ ਨੂੰ ਇਹ ਦੱਸਣ ਦੀ ਲੋੜ ਹੈ। ਅੱਜ ਆਪਣੀ ਭੂਮਿਕਾ ਚੌਕਾਂ 'ਚ ਜਾਂ ਹਨੇਰੇ ਹੋਏ ਰਾਤ ਤੇ ਲੁੱਟਾਂ ਖੋਹਾਂ ਕਰਦੇ ਆ ਜਾਂ ਆਂਢੀਆਂ ਗੁਆਂਢੀਆਂ ਜਿਹੜੀ ਇਹਨੂੰ ਖਤਮ ਕਰ ਸਕਦੀ ਆ। ਸੋ ਇਸ ਲੜਾਈ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਇਹ ਸਰਕਾਰ ਨੇ ਜਿਹੜੀ ਲੜਾਈ, ਇਹ ਯੁੱਧ ਵਿੱਢਿਆ ਹੋਇਆ, ਯੁੱਧ ਨਸ਼ਿਆਂ ਵਿਰੁੱਧ, ਆਓ ਆਪਣਾ ਆਪਣਾ ਜਿਹੜਾ ਯੋਗਦਾਨ ਆ ਇਹਦੇ ਵਿੱਚ ਪਾਈਏ। ਨਸ਼ਾ ਤਸਕਰ, ਨਸ਼ਾ ਵਪਾਰੀ ਜਿਹੜੇ ਸਾਨੂੰ ਆਲੇ ਦੁਆਲੇ ਸਭ ਨੂੰ ਪਤਾ ਹੁੰਦਾ, ਇਹੋ ਜਿਹਿਆਂ ਦੀ ਸੂਚਨਾ ਜਿਹੜੀ ਆ ਉਹ ਪੁਲਿਸ ਨੂੰ ਦਈਏ। ਇੱਕ ਨੰਬਰ ਵੈਸੇ ਜਗ੍ਹਾ ਜਗ੍ਹਾ ਡਿਸਪਲੇ ਵੀ ਕੀਤਾ ਹੋਇਆ, ਸਤਾਨਵੇਂ ਉਨਾਸੀ ਸੌ ਦੋ ਸੌ, nine seven seven nine one zero zero two zero zero। ਇਹ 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 ਨੰਬ- ਇਹ ਉਹ ਨੰਬਰ ਆ ਜਿਹਦੇ ਤੇ ਕਾਲ ਨਹੀਂ ਲੱਗਣੀ, ਜਿਹਦੇ ਤੇ ਅ, ਅਸੀਂ ਗੱਲ ਨਹੀਂ ਕਰ ਸਕਦੇ, ਉਹਦੇ ਤੇ ਅਸੀਂ ਮੈਸੇਜ ਦੇਣਾ। ਮੈਸੇਜ ਜਿੱਦਾਂ WhatsApp ਚਲਾਉਂਦੇ ਸੀ, ਉਹ ਸਾਰੇ ਚਲਾਉਂਦੇ ਆ, ਉਹ WhatsApp message ਵਾਸਤੇ ਹੈ। ਉਹਦੇ ਵਿੱਚ ਜਿਹੜੀ ਸੂਚਨਾ ਹੈ ਉੱਚ ਅਧਿਕਾਰੀਆਂ ਤੱਕ ਜਾਂਦੀ ਆ, ਉਹ ਨੀਚੇ ਆਪਣਾ ਗਰਾਊਂਡ ਲੈਵਲ ਤੇ, ਲੋਕਲ ਲੈਵਲ ਤੇ ਅਧਿਕਾਰੀਆਂ ਨੂੰ ਉਹ ਸੂਚਨਾ ਮਿਲਦੀ ਆ ਔਰ ਇਹਨਾਂ ਅਧਿਕਾਰੀਆਂ ਨੂੰ ਸੂਚਨਾ ਦਾ ਸੋਰਸ ਨਹੀਂ ਪਤਾ ਹੁੰਦਾ ਵੀ ਇਹ ਸੂਚਨਾ ਕਿਹਨੇ ਦਿੱਤੀ ਆ। ਸੋ ਇਹ ਸੇਵ ਪੰਜਾਬ ਦੇ ਅਹ, ਦੇ ਲਈ ਨੰਬਰ ਹੈ, WhatsApp number. ਅਸੀਂ ਇਹਦੇ ਤੇ ਗੁਪਤ ਰੂਪ ਸੂਚਨਾ ਦੇ ਸਕਦੇ ਹਾਂ। ਤੁਹਾਡੀ ਸੂਚਨਾ, ਤੁਹਾਡੀ ਜਿਹੜੀ ਅਹ, ਪਛਾਣ ਆ, ਉਹਨੂੰ ਬਿਲਕੁਲ ਨਸ਼ਰ ਨਹੀਂ ਕੀਤਾ ਜਾਏਗਾ। ਸੋ ਇਸ ਤਰ੍ਹਾਂ ਵੀ ਅਸੀਂ ਆਪਣਾ ਯੋਗਦਾਨ ਪਾ ਸਕਦੇ ਹਾਂ। ਆਈਏ, ਆਓ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਬਚਾਈਏ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਆਪਣਾ ਯੋਗਦਾਨ ਪਾਈਏ। ਇਹੋ ਜਿਹੇ ਨਸ਼ਾ ਤਸਕਰਾਂ ਦੀ ਜਦੋਂ ਪੁਲਿਸ ਫੜਨ ਆਉਂਦੀ ਹੈ ਤਾਂ ਕਿਸੇ ਨੇ ਜ਼ਮਾਨਤ ਨਹੀਂ ਦੇਣੀ। ਜੇ ਕੋਈ ਜ਼ਮਾਨਤ ਦਿੰਦਾ ਤਾਂ ਅਸੀਂ ਸਾਰਿਆਂ ਨੇ ਉਸ ਨੂੰ ਲਾਹਨਤਾਂ ਪਾਉਣੀਆਂ ਤੇ ਉਹਨਾਂ ਨੂੰ ਵੀ ਜ਼ਮਾਨਤ ਦੇਣ ਨਹੀਂ ਦੇਣੀ। ਇਹੋ ਜਿਹੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਹੀ ਹੋਣਾ ਚਾਹੀਦਾ, ਜਿਨ੍ਹਾਂ ਨੇ ਸਾਡੇ ਆਪਣੀਆਂ ਜਾਇਦਾਦਾਂ ਬਣਾਉਣ ਲਈ ਸਾਡੇ ਬੱਚੇ, ਸਾਡੇ ਸੂਬੇ ਨੂੰ ਬਰਬਾਦ ਕੀਤਾ। ਇਹਨਾਂ ਦਾ ਜਿਹੜਾ ਆਖਰੀ ਟਿਕਾਣਾ ਉਹ ਜੇਲ੍ਹਾਂ ਹੀ ਆ। ਅਸੀਂ ਇਹਨਾਂ ਨੂੰ ਜੇਲ੍ਹਾਂ 'ਚ ਤੋੜੀਏ ਤਾਂ ਆਪਣੇ ਬੱਚਿਆਂ ਨੂੰ ਬਚਾਈਏ, ਆਪਣੇ ਕੌਮ ਦਾ ਸਰਮਾਇਆ ਬਚਾਈਏ ਔਰ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਈਏ। ਧੰਨਵਾਦ। ਤਾਂ ਅਸੀਂ ਉਸ ਦਾ ਇਲਾਜ ਕਰਵਾਉਂਦੇ ਹਾਂ ਜਾਂ ਉਹਨਾਂ ਦੀ ਦੇਖਭਾਲ ਕਰਦੇ ਹਾਂ। ਇਸੇ ਤਰ੍ਹਾਂ ਜਿਹੜੇ ਨਸ਼ੇ ਦੇ ਵਿੱਚ ਗ੍ਰਸਤ ਹੋ ਚੁੱਕੇ ਬੱਚੇ ਆ, ਉਹਨਾਂ ਨੂੰ ਇਲਾਜ ਦੀ ਲੋੜ ਹੈ, ਉਹਨਾਂ ਨੂੰ ਦੇਖਭਾਲ ਦੀ ਲੋੜ ਹੈ ਔਰ ਉਹਨਾਂ ਨੂੰ ਵਾਪਸ ਮੇਨ ਸਟਰੀਮ 'ਚ ਲੈ ਕੇ ਆਉਣ ਦੀ ਲੋੜ ਹੈ। ਸਰਕਾਰ।
ਤੇ ਫਿਰਦੇ ਮਗਰਮੱਛਾਂ ਨੂੰ ਚੱਕੋ, ਜੇ ਕੋਈ ਕੇ ਆਉਂਦਾ ਮੰਤਰੀ ਉਹਦੀ ਸਿਰੀ ਵੀ ਨੱਪੋ। ਜੇ ਕੋਈ ਕੇ ਆਉਂਦਾ ਮੰਤਰੀ ਉਹਦੀ ਸਿਰੀ ਵੀ ਨੱਪੋ। ਕਈਆਂ ਨੇ ਰਣ ਵਿੱਚ ਸਰਕਾਰ।
Thank you doctor.
ਇਹ ਹਾਂਜੀ ਸਰ, ਅੱਜ ਦੀ ਮੁਹਿੰਮ ਬਾਰੇ ਕੀ ਕਹਿਣਾ ਚਾਹੋਗੇ ਜੀ?
ਅੱਜ ਦੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਜਿਹੜੀ ਅ, ਨਸ਼ਾ ਮੁਕਤੀ ਯਾਤਰਾ ਜਿਹੜੀ ਹੈਗੀ ਆ, ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈਗੀ ਆ, ਆਦੇ ਉਹਦੇ ਮੁਤੱਲਕ ਅੱਜ ਪਿੰਡ ਚੱਕ ਦੋਨਾ ਤੋਂ ਬਾਅਦ ਹੁਣ ਅੱਜ ਅਸੀਂ ਸੰਧੂ ਚੱਠਾ ਪਹੁੰਚੇ। ਇਸ ਤੋਂ ਬਾਅਦ ਅਸੀਂ ਸੁੰਨੜਵਾਲ ਜਾਣਾ। ਪਿੰਡ ਪਿੰਡ ਦੇ ਵਿੱਚ ਤੁਸੀਂ ਅੱਜ ਦੇਖਿਆ ਹੋਵੇਗਾ ਕਿ ਸਾਰੀ ਪੰਚਾਇਤ, ਸਾਰੇ ਪਿੰਡ ਵਾਸੀ ਇੱਥੇ ਪਹੁੰਚ ਕੇ ਅੱਜ ਇਸ ਯੁੱਧ ਦੇ ਵਿੱਚ, ਇਸ ਯਾਤਰਾ ਦੇ ਵਿੱਚ ਹੁੰਮ ਹੁਮਾ ਕੇ ਜਿਹੜਾ ਪ੍ਰਣ ਲੈ ਰਹੇ ਨੇ, ਸਹੁੰ ਚੁੱਕ ਰਹੇ ਨੇ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਮਗਲਰ ਨਹੀਂ ਰਹਿਣ ਦੇਣਾ, ਕਿਸੇ ਤਰ੍ਹਾਂ ਦਾ ਕੋਈ ਸਪਲਾਇਰ ਨਹੀਂ ਰਹਿਣ ਦੇਣਾ। ਜੇ ਕੋਈ ਐਡਿਕਟਡ ਹੈਗਾ, ਕੋਈ ਮਰੀਜ਼ ਹੈਗਾ, ਅਸੀਂ ਉਹਦਾ ਇਲਾਜ ਵੀ ਸਿਵਲ ਹਸਪੀਟਲ ਤੋਂ ਕਰਾਵਾਂਗੇ। ਇੱਥੇ ਇਸ ਵੇਲੇ ਸਾਡੇ ਸਰਪੰਚ ਸਾਹਿਬ ਖੜੇ ਨੇ ਔਰ ਇਸ ਵੇਲੇ ਜਿਹੜੇ ਐਸਐਮਓ ਸਾਹਿਬ ਪਹੁੰਚੇ ਹੋਏ ਸੀਗੇ, ਉਸ ਡਿਪਾਰਟਮੈਂਟ ਤੋਂ ਐਸਐਚਓ ਸਾਹਿਬ ਪਹੁੰਚੇ ਹੋਏ ਸੀਗੇ, ਬੀਡੀਓ ਸਾਹਿਬ ਪਹੁੰਚੇ ਹੋਏ ਸੀ। ਯਾਨੀ ਕਿ ਜੇ ਕਿਸੇ ਤਰ੍ਹਾਂ ਦਾ ਕੋਈ ਸਪਲਾਇਰ ਆ, ਉਹਨੂੰ ਪੁਲਿਸ ਚੱਕ ਕੇ ਅੰਦਰ ਕਰੂਗੀ। ਜੇ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਐਡਿਕਟਡ ਹੈਗਾ ਆ, ਜਿਹੜਾ ਮਰੀਜ਼ ਆ ਨਸ਼ੇ ਦਾ, ਉਹਦਾ ਅਸੀਂ ਪ੍ਰੋਪਰ ਪੰਜਾਬ ਸਰਕਾਰ ਵੱਲੋਂ ਇਲਾਜ ਕਰਾਵਾਂਗੇ। ਹਸਪਤਾਲਾਂ 'ਚ ਗੱਲ ਹੋ ਗਈ ਹੈ। ਸੋ ਮੇਰੀ ਸਾਰੇ ਜਿੰਨੇ ਵੀ ਤੁਹਾਡੇ ਦਰਸ਼ਕ ਨੇ ਇਸ ਚੈਨਲ ਦੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਵੇਂ ਖੇਤਾਂ ਦੇ ਵਿੱਚ ਅੱਗ ਲੱਗਦੀ ਹੈ ਨਾ, ਇੱਕ ਵਣ ਤੋਂ ਜਿਹੜਾ ਵੱਟ ਟੱਪ ਕੇ ਦੂਜੀ ਵੱਟ ਤੇ ਜਾਂਦੀ ਅੱਗ, ਫਿਰ ਦੂਜੀ ਤੋਂ ਤੀਜੀ ਜਾਂਦੀ ਹੈ, ਪੂਰੇ ਖੇਤ ਨਸ਼ਟ ਕਰ ਦਿੰਦੀ। ਇਸੇ ਤਰ੍ਹਾਂ ਨਸ਼ਾ ਹੈਗਾ। ਜੇ ਤੁਹਾਡੇ ਆਂਢ ਗੁਆਂਢ 'ਚ ਕੋਈ ਨਸ਼ਾ ਹੈਗਾ, ਤੁਸੀਂ ਇਹ ਨਾ ਸੋਚੋ ਕਿ ਸਾਡਾ ਬੱਚਾ ਬਚ ਗਿਆ, ਉਹ ਸੇਕਾ ਤੁਹਾਡੇ ਘਰ ਵੀ ਆਏਗਾ ਹੀ ਆਏਗਾ। ਇਸ ਕਰਕੇ ਤੁਸੀਂ ਇਹਦਾ ਬਚਾਅ ਕਰਨ ਦੇ ਲਈ ਅੱਜ ਤੋਂ ਹੀ ਹੰਭਲਾ ਮਾਰੋ, ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਈਏ। ਤੋਂ ਸਾਰਿਆਂ ਅੱਗੇ ਬੇਨਤੀ ਇਹੀ ਹੈ।
ਪ੍ਰਧਾਨ ਜੀ, ਕੋਈ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਜਾਂ ਲੋਕਾਂ ਵੱਲੋਂ ਕੋਈ ਨਸ਼ਾ ਕ- ਤਸਕਰ ਦੀ ਕੋਈ ਸੂਚਨਾ ਮਿਲੀ ਹੈ ਜੀ?
ਬਿਲਕੁਲ ਜੀ, ਇੱਕ WhatsApp number ਮੈਂ ਤੁਹਾਡੇ ਚੈਨਲ ਥਰੂ ਇਹ ਵੀ ਦੱਸ ਦੇਣਾ ਚਾਹੁੰਦਾ, ਨਸ਼ਾ ਤਸਕਰਾਂ ਦੀ ਜਾਣਕਾਰੀ ਜਿਹੜੀ WhatsApp ਤੇ ਭੇਜਣ ਲਈ ਇੱਕ ਨੰਬਰ ਹੈਗਾ, ਨੰਬਰ ਨੋਟ ਕਰ ਲਓ, ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਮੈਂ ਇੰਗਲਿਸ਼ ਵੀ ਰਿਪੀਟ ਕਰ ਦਿੰਦਾ, ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਔਰ ਇਸ ਨੰਬਰ ਦੇ ਉੱਤੇ ਜਿਹੜੀ ਜਾਣਕਾਰੀ ਹੈਗੀ ਹੈ ਤੁਹਾਨੂੰ ਭੇਜਣ ਦੇ ਲਈ ਤੁਹਾਡੀ ਜਿਹੜੀ ਸੂਚਨਾ ਹੈਗੀ ਗੁਪਤ ਰੱਖੀ ਜਾਏਗੀ, ਯਾਨੀ ਕਿ ਨਸ਼ਾ ਤਸਕਰ ਨੂੰ ਪਤਾ ਵੀ ਨਹੀਂ ਹੋਏਗਾ ਉਹਦੀ ਜਾਣਕਾਰੀ ਕਿਹਨੇ ਦਿੱਤੀ ਹੈ ਤੇ ਉਹਦੇ ਗਲ ਨੂੰ ਜਿਹੜਾ ਹੱਥ ਹੈਗਾ ਉਹ ਪੰਜਾਬ ਸਰਕਾਰ ਦਾ ਪੈ ਜਾਏਗਾ ਤੇ ਸਾਡੀ ਨੌਜਵਾਨ ਪੀੜ੍ਹੀ ਵੀ ਬਚ ਜਾਏਗੀ।
ਅੱਛਾ, ਜੇ ਕੋਈ ਆਪਣੇ ਅਹ, ਰੰਜਿਸ਼, ਨਿੱਜੀ ਰੰਜਿਸ਼ ਕੱਢਣ ਵਾਸਤੇ ਜੇ ਕੋਈ WhatsApp ਕਰਦਾ ਤੇ ਉੱਥੇ ਵੀ ਕਾਰਵਾਈ ਹੋਏਗੀ ਜੀ?
ਜੇ ਨਿੱਜੀ ਰੰਜਿਸ਼ ਵਾਸਤੇ ਕੋਈ WhatsApp ਕਰਦਾ ਹੈਗਾ, ਜੇ ਮੰਨ ਲਓ ਕਿਸੇ ਦੀ ਕਿਸੇ ਦੂਸਰੀ ਧਿਰ ਨਾਲ ਕੋਈ ਦੁਸ਼ਮਣੀ ਹੈਗੀ ਹੈ, ਉਹਦਾ ਨੰਬਰ ਕਿਤੇ ਉਹ ਪਾ ਦਿੰਦਾ ਹੈਗਾ ਚਲਾਕੀ ਦੇ ਨਾਲ, ਸਾਡੇ ਇਦਾਂ ਹੁੰਦਾ ਸਰਕਾਰ ਵੱਲੋਂ ਉਹਨੂੰ ਪੂਰਾ ਟਰੇਸ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜਿੱਥੇ ਮੌਕਾ ਹੁੰਦਾ ਹੈ, ਨਸ਼ੇ ਦਾ ਜਿਹੜਾ ਸਮਗਲਰ ਹੈਗਾ ਆ ਉਹਨੂੰ ਉੱਥੇ ਫੜਿਆ ਜਾਂਦਾ ਹੈ। ਜੇ ਤਾਂ ਉਹਦੇ ਕੋਲੋਂ ਚਿੱਟਾ ਜਾਂ ਕੋਈ ਹੋਰ ਨਸ਼ੇ ਦੀ ਸਮੱਗਰੀ ਮਿਲਦੀ ਹੈ ਫੇਰ ਹੀ ਉਹਨੂੰ ਚੱਕ ਕੇ ਸੁੱਟਿਆ ਜਾਏਗਾ, ਨਹੀਂ ਤੇ ਨਜਾਇਜ਼ ਬੰਦੇ ਨਾਲ ਕਿਸੇ ਨਾਲ ਧੱਕਾ ਨਹੀਂ।
ਦਿੱਤਾ ਨਾ, ਉਹ ਸ਼ਾਇਦ ਸਾਡੇ ਵਾਸਤੇ ਇਸ ਲਈ ਜ਼ਰੂਰੀ ਹੈ, ਜਿਹੜੇ ਬੱਚੇ ਇਸ ਨਸ਼ੇ ਦੇ ਕੋਹੜ ਨਾਲ ਮਰੀਜ਼ ਬਣ ਗਏ ਨੇ, ਉਹਨਾਂ ਨੂੰ ਕਿਵੇਂ ਦੁਬਾਰਾ ਤੰਦਰੁਸਤ ਕੀਤਾ ਜਾ ਸਕਦਾ ਹੈ, ਨਸ਼ਿਆਂ ਤੋਂ ਦੂਰ ਕੀਤਾ ਜਾ ਸਕਦਾ ਹੈ, ਉਹਦੇ ਵਾਸਤੇ ਸਰਕਾਰ ਕੀ ਸਹਾਇਤਾ ਮੁਹੱਈਆ ਕਰਵਾ ਰਹੀ ਹੈ। ਔਰ ਇਹਨਾਂ ਨੇ ਇੱਕ ਗੱਲ ਕੀਤੀ ਯੋਗਾ ਵਾਸਤੇ, ਮੈਂ ਯੋਗਾ ਵਾਸਤੇ ਇੱਕ ਗੱਲ ਆਪਣੇ ਵੱਲੋਂ ਕਹਿਣਾ ਚਾਹੁੰਦਾ ਕਿ ਸਰਕਾਰ ਯੋਗਾ ਨੂੰ ਲੈ ਕੇ ਕੁਝ ਇੰਸਟ੍ਰਕਟਰ ਵੀ ਭਰਤੀ।
ਇਸ ਲੜਾਈ ਦੇ ਵਿੱਚ।
ਇਹ ਪ੍ਰਧਾਨ ਜੀ, ਅੱਜ ਪਿੰਡ ਸੰਧੂ ਚੱਠਾ ਵਿਖੇ ਔਰ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਹੋ ਨਸ਼ਾ ਮੁਹਿੰਮ ਦੇ ਤਹਿਤ, ਕੀ ਕਹਿਣਾ ਚਾਹੋਗੇ ਜੀ?
ਸਰ, ਤੁਸੀਂ ਆਪ ਹੀ ਦੇਖਿਆ ਹੋਣਾ ਕਿ ਅੱਜ ਇੱਥੇ ਬਹੁਤ ਸਾਰੇ ਲੋਕ ਇੱਥੇ ਸ਼ਾਮਲ ਨੇ। ਸੋ ਅਸੀਂ ਇਹ ਮਹਿਸੂਸ ਕਰ ਰਹੇ ਹਾਂ ਕਿ ਲੋਕ ਇਸ ਲੜਾਈ ਦੇ ਵਿੱਚ, ਇਸ ਨਸ਼- ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਾਡੇ ਨਾਲ ਨੇ। ਅਸੀਂ ਅੱਜ ਤੀਜਾ ਦਿਨ ਹੈ, ਬਹੁਤ ਹੀ ਲੋਕਾਂ ਵੱਲੋਂ ਸਾਨੂੰ ਵਧੀਆ ਹੁੰਗਾਰਾ ਮਿਲ ਰਿਹਾ। ਅਸੀਂ ਜੋ ਅਪੀਲ ਕਰ ਰਹੇ ਸੀ ਲੋਕਾਂ ਤੋਂ ਜਾਂ ਅਸੀਂ ਉਮੀਦ ਕਰ ਰਹੇ ਸੀ, ਲੋਕ ਤਾਂ ਤਿਆਰ ਬੈਠੇ ਨੇ। ਸੋ ਉਹ ਚਾਹੁੰਦੇ ਨੇ ਕਿ ਇਸ ਨਸ਼ੇ ਦਾ ਖਾਤਮਾ, ਨਸ਼ੇ ਤਸਕਰਾਂ ਦੀ ਦਾ ਖਾਤਮਾ ਹੋਣਾ ਬਹੁਤ ਜ਼ਰੂਰੀ ਹੈ। ਸੋ ਉਹ ਆਪਣੀ, ਅਸੀਂ ਇੱਕ ਸੁਨੇਹਾ ਦੇ ਰਹੇ ਹਾਂ, ਪਿੰਡ ਪਿੰਡ ਸਾਡੀ ਇਹ ਯਾਤਰਾ ਚੱਲ ਰਹੀ ਹੈ, ਅਸੀਂ ਸੁਨੇਹਾ ਦੇ ਰਹੇ ਹਾਂ ਕਿ ਸਰਕਾਰ, ਪੁਲਿਸ ਤੇ ਪ੍ਰਸ਼ਾਸਨ ਆਪਣਾ ਕੰਮ ਕਰ ਰਹੀ ਆ। ਸੋ ਜਿਹੜੀ ਉਹਨਾਂ ਦਾ ਰੋਲ ਹੈ, ਜੋ ਉਹਨਾਂ ਦੀ ਭੂਮਿਕਾ ਹੈ, ਉਹ ਉਸਨੂੰ ਆਪਣੀ ਵਧੀਆ ਤਰੀਕੇ ਨਾਲ ਉਹਦੇ ਵਿੱਚ ਆਪਣਾ ਹਿੱਸਾ ਪਾਉਣ। ਸੋ ਲੋਕਾਂ ਵੱਲੋਂ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਉਹ ਇਸ ਯੁੱਧ ਦੇ ਵਿੱਚ, ਇਸ ਲੜਾਈ ਦੇ ਵਿੱਚ ਸਾਡੇ ਨਾਲ ਹੈ।
ਇਹ ਪ੍ਰਧਾਨ ਜੀ, ਇਹ ਮੁਹਿੰਮ ਕਿੰਨਾ ਚਿਰ ਜਾਰੀ ਰਹੂਗੀ?
ਅਸੀਂ ਇਹ ਪੂਰਾ ਪੰਜਾਬ ਜਦੋਂ ਤੱਕ ਅਸੀਂ ਇਹਨੂੰ ਛੋਹ ਨਹੀਂ ਲੈਂਦੇ, ਹਰ ਪਿੰਡ ਦੇ ਵਿੱਚ ਸਾਡੀ ਜਿਹੜੀ ਪਹੁੰਚ ਨਹੀਂ ਹੋ ਜਾਂਦੀ ਗਰਾਊਂਡ ਲੈਵਲ ਤੇ, ਉਦੋਂ ਤੱਕ ਇਹ ਮੁਹਿੰਮ ਜਾਰੀ ਰਹੂਗੀ ਔਰ ਇਹ ਲੜਾਈ ਉਦੋਂ ਤੱਕ ਜਾਰੀ ਰਹੀ ਰਹੂਗੀ ਜਦੋਂ ਤੱਕ ਆਖਰੀ ਨਸ਼ਾ ਤਸਕਰ ਜਿਹੜਾ ਆ ਉਹ ਜੇਲ੍ਹ ਦੇ ਵਿੱਚ ਨਾ ਤੋੜਿਆ ਜਾਵੇ।
ਵਧੀਆ, ਮੈਂ ਗ੍ਰਾਮ ਪੰਚਾਇਤ ਸੰਧੂ ਚੱਠਾ ਵੱਲੋਂ
ਸਾਡੇ ਸਰਪੰਚ ਬੀਬੀ ਸ- ਸਰਜੀਤ ਕੌਰ ਜੀ, ਸ਼੍ਰੀਮਤੀ ਸਰਜੀਤ ਕੌਰ, ਪੰਚ ਸੁਰਿੰਦਰ ਕੌਰ, ਪੰਚ ਪਰਮਿੰਦਰ ਕੌਰ ਤੇ।
ਅੱਗੇ ਖੜੀ ਹੈ ਇਸ ਮੁਹਿੰਮ ਦੇ ਵਿੱਚ ਔਰ ਇਸ ਪ੍ਰੋਗਰਾਮ ਨੂੰ ਥੋੜੇ ਜਿਹੇ ਹੋਰ ਚੰਨ ਲਾਉਣ ਵਾਸਤੇ ਤੁਹਾਡੇ ਸੰਧੂ ਚੱਠੀ ਤੋਂ ਹੀ ਅਹ ਸੰਧੂ ਚੱਠੇ ਤੋਂ ਲੱਕੀ ਜੀ, ਅਹ ਉਹ ਇੱਕ ਗੀਤ ਤੁਹਾਡੇ ਸਾਹਮਣੇ ਪੇਸ਼ ਕਰਨਗੇ ਨਸ਼ਿਆਂ ਦੇ ਵਿਰੁੱਧ ਔਰ ਅਗਲੀ ਪਰਫਾਰਮੈਂਸ।
ਤੁਹਾਡਾ ਸਮਾਂ ਹੁੰਦਾ ਹੈ। ਲਓ ਜੀ, ਨਸ਼ਿਆਂ ਵਿਰੁੱਧ ਗੀਤ ਪੇਸ਼ ਕਰ ਲਿਆ। ਉਸ ਵਿਆਹ ਨੂੰ ਤੁਰ ਪਿਆ ਚੁੱਕ ਕੇ ਪਿਓ ਪੁੱਤਰ ਦੀ ਅਰਥੀ, ਰੋ ਰੋ ਮਾਤਾ ਕਮਲੀ ਹੋਈ ਚੁੱਪ ਚਾਰ ਚੁਫੇਰੇ ਵਰਤੀ। ਹਾੜਾਈ ਓਏ ਮੇਰੇ ਡਾਢਿਆ ਰੱਬਾ, ਇਹ ਕੀ ਜ਼ੁਲਮ ਕਮਾਇਆ, ਜਾ ਬੇਦਰਦਾ ਵਿੱਚ ਪੰਜਾਬ ਦੇ ਚਿੱਟਾ ਕਿਉਂ ਲੈ ਆਇਆ? ਜਾ ਬੇਦਰਦਾ ਵਿੱਚ ਪੰਜਾਬ ਦੇ ਚਿੱਟਾ ਕਿੱਥੋਂ ਆਇਆ? ਉਸ ਵਿਆਹ ਨੂੰ ਤੁਰ ਪਿਆ ਚੁੱਕ ਕੇ ਪਿਓ ਪੁੱਤਰ ਦੀ ਅਰਥੀ। ਬੇਰੁਜ਼ਗਾਰੀ ਭੁੱਖਮਰੀ ਦੇ ਫਿਰਦੇ ਲੋਕ ਸਤਾਏ, ਪੜ੍ਹਿਆ ਲਿਖਿਆ ਨੇ ਵੀ ਅੱਕ ਕੇ ਮੂੰਹ ਨਸ਼ਿਆਂ ਨੂੰ ਲਾਏ। ਪੜ੍ਹਿਆ ਲਿਖਿਆ ਨੇ ਵੀ ਅੱਕ ਕੇ ਮੂੰਹ ਨਸ਼ਿਆਂ ਨੂੰ ਲਾਏ। ਘਰ ਘਰ ਦਰੀਆਂ ਵਿਛ ਗਈਆਂ, ਤੈਨੂੰ ਤਰਸ ਜਰਾ ਨਾ ਆਇਆ। ਜਾ ਬੇਦਰਦਾ ਵਿੱਚ ਪੰਜਾਬ ਦੇ ਚਿੱਟਾ ਕਿੱਥੋਂ ਆਇਆ? ਜਾ ਬੇਦਰਦਾ ਵਿੱਚ ਪੰਜਾਬ ਦੇ ਚਿੱਟਾ ਕਿਉਂ ਲੈ ਆਇਆ?